ਕਬੱਡੀ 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 ਸਤਿ ਸ੍ਰੀ ਅਕਾਲ ਜੀ ਮੇਰ ਨਾਲੇ ਗੁਰਪ੍ਰੀਤ ਭਾਜੀ ਗੁਰਪ੍ਰੀਤ ਸ਼ੋਕਰ ਮੇਰੀ ਵੀਰੀ ਕਬੱਡੀ ਕਲੱਬ ਤੇ ਨੈਸ਼ਨਲ ਕਬੱਡੀ ਫੈਡਰੇਸ਼ਨ ਦੇ ਮਜੂਦਾ ਪ੍ਰਧਾਨ ਨਾਲ ਕਾਲਾ ਧਨੁਲਾ ਅਸੀ ਕੇ ਭਾਜੀ ਪਾਜੀ ਸასიਓ ਸასი ਗਾਜੀ ਪਾਜੀ ਬੜੇ ਮੁੱਦੇ ਉੱਠੇ ਆ ਬੜੇ ਤੁਹਾਨੂੰ ਵੀ ਫੋਨ ਕਾਲ ਆ ਰਹੇ ਆ ਸਾਨੂੰ ਵੀ ਫੋਨ ਕਾਲ ਆ ਰਹੇ ਆ ਵੀ ਮੇਰੀ ਪੀਰੀ ਲਾਸਟ ਟੂਰਨਾਮੈਂਟ ਨੇ ਖੇਡੀ ਜਾਂ ਕੀ ਉਸ ਦਿਨ ਚੱਕਰ ਪਿਆ 4 ਤਰੀਕ ਨੂੰ ਆਜ਼ਾਦ ਕਬੱਡੀ ਕਲੱਬ ਦੇ ਟੂਰਨਾਮੈਂਟ ਤੇ ਉਹ ਦਰਸ਼ਕ ਜਾਂ ਲੋਕ ਜਿਹੜੇ ਕਬੱਡੀ ਨਾਲ ਜੁੜੇ ਹੋਏ ਆ ਉਹ ਜਾਣਨਾ ਚਾਹੁੰਦੇ ਆ ਉਹਨਾਂ ਨੂੰ ਜ਼ਰੂਰ ਦੱਸਿਓ ਜੀ ਪਲੀਜ਼ ਹਾਂਜੀ ਸੁਖ ਪਹਿਲਾਂ ਤਾਂ ਸਾਰੇ ਕਬੱਡੀ ਇਸ ਇਲਾਕਾ ਵਾਲੇ ਮਸਫੇ ਆ ਆਪਣੇ ਸਸਤੀ ਕਰਨ ਤੇ ਹੁਣ ਮੈਂ ਸਾਫ ਖਬਰਤਾ ਰੈਨੇਸ਼ਲ ਕਬੱਡੀ ਫੈਡਰੇਸ਼ਨ ਦਾ ਤੇ ਦੇਖੋ ਆਪਾਂ ਨਾ ਅੱਜ ਵੀਡੀਓ ਵਿੱਚ ਆਪਾਂ ਕੋਈ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ ਆਪਾਂ ਸਿਰਫ ਆਪਣੀ ਸਫਾਈ ਦੇ ਰਹੇ ਹਾਂ ਕਿਉਂਕਿ ਉਦੋਂ ਜਿਹੜਾ ਯਾਦ ਦਾ ਟੂਰਨਾਮੈਂਟ ਸੀ ਉਹ ਚ ਮੇਰਾ ਵੀ ਨਾਮ ਬੋਲਿਆ ਗਿਆ ਸੀਗਾ ਉੱਥੇ ਹਾਂਜੀ ਤੇ ਉੱਚ ਮੁੱਦੇ ਇੰਨੇ ਕਿ ਸੀਗੇ ਭਈ ਸਾਡੀ ਨਾ ਜਿਹੜਾ ਫੈਡਰੇਸ਼ਨ ਦੀ ਮੀਟਿੰਗ ਹੋਈ ਸੀ ਕੋਈ ਲਾ ਲਾ ਮਹੀਨਾ ਪਹਿਲਾਂ ਹਾਂਜੀ ਤੇ ਜਿਹਦੇ ਵਿੱਚ ਅਰਸ਼ ਚੋਲੇ ਨੂੰ ਬੈਨ ਕੀਤਾ ਗਿਆ ਸੀਗਾ ਕਹਿੰਦੇ ਭਈ ਉਹਨੂੰ ਦੋ ਪਾਸੇ ਗੱਲ ਕੀਤੀ ਆ ਹਾਂਜੀ ਤੇ ਜਦ ਕਿ ਅਸੀਂ ਮੈਂ ਤਾਂ ਹੀ ਕਹਿ ਸੀਗਾ ਵੀ ਕੋਲੋਂ ਬੰਦੇ ਨੇ ਕਿਸੇ ਕੋ ਪੈਸੇ ਨਹੀਂ ਲਏ ਹੈਗੇ ਕੋਈ ਸਾਈਨ ਕੰਟਰੈਕਟ ਨਹੀਂ ਹੈਗਾ ਸਾਨੂੰ ਨਹੀਂ ਬੈਨ ਕਰਨਾ ਚਾਹੀਦਾ ਹਾਂਜੀ ਪਰ ਫਿਰ ਵੀ ਸਾਡੀ ਜਿਹੜੀ ਕਮੇਟੀ ਸੀਗੀ ਉਹਨੇ ਸਾਰੀ ਨਹੀਂ ਆਹੀ ਗੱਲ ਕੀਤੀ ਤੇ ਹੀ ਨਹੀਂ ਅਸੀਂ ਵੀ ਉਹਨੂੰ ਬੈਨ ਕਰਨਾ ਐ ਐਸੀ ਜਨ ਵਾਸਤੇ ਹਾਂਜੀ ਤੇ ਉਹ ਨਾ ਚਾਹਦੇ ਹੋਏ ਵੀ ਇਹਨਾਂ ਨੇ ਉਹਨੂੰ ਬੈਨ ਹੋਇਆ ਹੈ ਹਾਂਜੀ ਤੇ ਉਹਦੇ ਨਾਲ ਨਾਲ ਸਾਡਾ ਹੀ ਫਾਊਂਡੇਸ਼ਨ ਦਾ ਕਲੱਬ ਹੈਗਾ ਹਾਂਜੀ ਤੇ ਉਸ ਕਲੱਬ ਨੂੰ ਵੀ ਫਾਈਨ ਕੀਤਾ ਗਿਆ ਸੀ ਕਿਸੇ ਕਾਰਨਾ ਕਰਕੇ ਜੀ ਤੇ ਉਸ ਉਸ ਇੱਕੋ ਦਿਨ ਦੀਆਂ ਗੱਲਾਂ ਨੇ ਜਿੱਦਣ ਅਰਸ਼ ਨੂੰ ਬੈਨ ਕੀਤਾ ਗਿਆ ਤੇ ਨਾਲ ਉਹਨੂੰ ਫਾਈਨਡ ਕੀਤਾ ਗਿਆ ਉਸ ਕਲੱਬ ਨੂੰ ਹਨਾ ਹਾਂਜੀ ਤੇ ਉਸ ਤੋਂ ਬਾਅਦ ਚਲੋ ਸਾਡਾ ਸੀਜ਼ਨ ਦਾ ਪਹਿਲਾ ਟੂਰਨਾਮੈਂਟ ਸੀ 4 ਤਰੀਕ ਨੂੰ ਸਾਰਿਆਂ ਨੂੰ ਵਧੀਆ ਸੀਗਾ ਤੇ ਆਪਾਂ ਟੂਰਨਾਮੈਂਟ ਵਧੀਆ ਕਰਾਈਏ ਸਾਰਾ ਕੁਝ ਇਸੇ ਕਰਕੇ ਟੂਰਨਾਮੈਂਟ ਤੋਂ ਅ ਮੈਚਾਂ ਤੋਂ ਸਵੇਰੇ ਪਹਿਲਾਂ ਅਸੀਂ ਕਿਹਾ ਵੀ ਇੱਕ ਦਿਨ ਪਹਿਲਾਂ ਮੀਟਿੰਗ ਰੱਖਦੇ ਹਾਂ ਉਹ ਨਹੀਂ ਰੱਖ ਹੋਈ ਹਾਂਜੀ ਤੇ ਸਾਡਾ ਗਰੁੱਪ ਦੇ ਵਿੱਚ ਮੈਸੇਜ ਚੱਲਦੇ ਰਹੇ ਨੇ ਹਾਂਜੀ ਤੇ ਉਸ ਦਿਨ ਸਵੇਰੇ ਪਹਿਲਾਂ ਅਸੀਂ ਮੀਟਿੰਗ ਰੱਖੀ ਗਈ ਹੈ ਮੀਟਿੰਗ ਕੀਤੀ ਗਈ ਉਹਦੇ ਵਿੱਚ ਉਸ ਕਲੱਬ ਨੂੰ ਵੀ ਪੁੱਛਿਆ ਗਿਆ ਵੀ ਹਾਂ ਵੀ ਤੁਸੀਂ ਆਪਣਾ ਫਾਈਨ ਭਰੋ ਜਿਹੜੀ ਸਾਲ ਦੀ ਸਾਲਾਨਾ ਫੈਡਰੇਸ਼ਨ ਦੀ ਫੀਸ ਹੈ ਉਹ ਭਰੀ ਜਾਵੇ ਹਨਾ ਹਾਂਜੀ ਤੇ ਕਿਉਂਕਿ ਬਾਕੀ ਕਲੱਬਾਂ ਸਾਰੇ ਨੇ ਆਪਣੀ ਫੈਡਰੇਸ਼ਨ ਦੀ ਜਿਹੜੀ ਸਾਲਾਨਾ ਫੀਸ ਹੀ ਭਰ ਦਿੱਤੀ ਸੀ ਵੀ ਹਾਂਜੀ ਹਾਂਜੀ ਤੇ ਉਸ ਕਲੱਬ ਨੇ ਕਿਹਾ ਵੀ ਅਸੀਂ ਜੁਰਮਾਨਾ ਨਹੀਂ ਭਰਨਾ ਹੈਗਾ ਹਾਂਜੀ ਤੇ ਉਸ ਤੋਂ ਬਾਅਦ ਫਿਰ ਜਦੋਂ ਆਹ ਗੱਲ ਆਈ ਫਿਰ ਕਮੇਟੀ 'ਚ ਵੀ ਆਛ ਬੈਨੇ ਆ ਹਾਂਜੀ ਪਈ ਉਹਨੇ ਦੋ ਪਾਸੇ ਗੱਲ ਕੀਤੀ ਆ ਤੇ ਭਈ ਆਹ ਕਲੱਬ ਨੂੰ ਇੰਨਾ ਫਾਈਨ ਹੈ 3000 ਦਾ ਫਾਈਨ ਹੈਗਾ ਹਾਂਜੀ ਤੇ ਹੁਣ ਉਹ ਕਲੱਬ ਕਹਿੰਦਾ ਭਈ ਸਿਨੀ ਫਾਈਨ ਭਰਨਾ ਤੁਸੀਂ ਜਿੱਦਾਂ ਮਰਜ਼ੀ ਕਰੋ ਹਨਾ ਹਾਂਜੀ ਤੇ ਫੇਰ ਆਹ ਸਾਡੀ ਕਮੇਟੀ ਨੇ ਆਹੀ ਫੈਸਲਾ ਲਿਆ ਭਈ ਚਲੋ ਜੇ ਤੁਸੀਂ ਫਾਈਨ ਨਹੀਂ ਭਰਨਾ ਫੇਰ ਉਧਰੋਂ ਅਸਟਾ ਵੀ ਸੀ ਵੀ ਨਹੀਂ ਉਹਦਾ ਵੀ ਫਾਈਨ ਬੈਨ ਨਹੀਂ ਬਣਦਾ ਹੈਗਾ ਕਿਉਂਕਿ ਆਬਜੈਕਸ਼ਨ ਵੀ ਉਸ ਕਲੱਬ ਦੇ ਸਕਦਾ ਹਾਂਜੀ ਤੇ ਫਿਰ ਕਮੇਟੀ ਨੇ ਉਸ ਟਾਈਮ ਆ ਫੈਸਲਾ ਲਿਆ ਸੀਗਾ ਵੀ ਅਰਸ਼ ਆ ਕੇ ਇੱਕ ਰਿਪੋਰਟ ਜਿਹੜੀ ਕਮੇਟੀ ਆ ਉਹਨੂੰ ਕਹਿ ਦੇ ਵੀ ਹਾਂ ਵੀ ਮੇ ਤੋਂ ਜਾਣੇ-ਅਣਜਾਣੇ ਗਲਤੀ ਹੋਈ ਆ ਪਰ ਮੇਰਾ ਕੋਈ ਇਦਾਂ ਦੀ ਗੱਲਬਾਤ ਹੈ ਨਹੀਂ ਸੀ ਕਿ ਮੇਰਾ ਕਿਸੇ ਨਾਲ ਕੋਈ ਪੈਸੇ ਲੈਣ ਦੇਣ ਜਾਂ ਕੰਟਰੈਕਟ ਨਹੀਂ ਸਾਈਨ ਹੋਇਆ ਸੀਗਾ ਓਕੇ ਤੇ ਕਹਿੰਦੇ ਫਿਰ ਉਹ ਖੇਡ ਸਕਦਾ ਉਸ ਦਿਨ ਹਾਂਜੀ ਤੇ ਅਰਸ਼ ਨੇ ਅਸੀਂ ਸਵੇਰੇ ਇੱਥੋਂ ਗਏ ਆ ਤੁਹਾਨੂੰ ਪਤਾ ਕੀਸ ਬਰੋ ਦਾ ਜਿੱਥੇ ਰਹਿੰਦੇ ਸੀ 1.5 ਘੰਟੇ ਦਾ ਰਸਤਾ ਸੀਗਾ ਹਾਂਜੀ ਤੇ ਪਹਿਲਾਂ ਮੈਂ ਜਦੋਂ ਆ ਗਿਆ ਹਾਂਜੀ ਤੇ ਉਹ ਤੋਂ ਪਹਿਲਾਂ ਹੀ ਫੈਸਲਾ ਲੈ ਲਿਆ ਗਿਆ ਸੀ ਕਮੇਟੀ ਵੱਲੋਂ ਓਕੇ ਤੇ ਅਸੀਂ ਆਪਣਾ ਮੈਚ ਖੇਡੇ ਆ ਤੇ ਅਰਸ਼ ਨੂੰ ਵੀ ਉਹ ਫੋਨ ਕਰਤਾ ਮੈਚ ਤੋਂ ਪਹਿਲੇ ਪਿਆਰਸ ਤੂੰ ਆ ਜਾ ਤੇ ਫਿਰ ਤੇਰਾ ਆਹ ਗੱਲਬਾਤ ਆ ਆ ਕੇ ਤੂੰ ਖੇਡ ਸਕਦਾ ਹੈ ਤੇ ਤੇਰੇ ਤੇ ਵੀ ਕੋਈ ਬੈਨ ਨਹੀਂ ਹੈਗਾ ਸਾਰੀ ਕਮੇਟੀ ਸਾਡੀ ਜਿੰਨੇ ਸੀਨੀਅਰ ਕਮੇਟੀ ਸੀਗੀ ਦੂਜੇ ਬੰਦੇ ਸੀ ਸਾਰਿਆਂ ਨੇ ਆਹੀ ਗੱਲ ਕੀਤੀ ਸੀ ਹਾਂ ਤੇ ਮੁੜ ਕੇ ਜਦੋਂ ਅਰਸ਼ ਆ ਗਿਆ ਆ ਤੇ ਸਾਡਾ ਫਿਰ ਸੈਕੰਡ ਮੈਚ ਹੈਗਾ ਤੇ ਹੁਣ ਅਰਸ਼ ਨੇ ਅਰਸ਼ ਵੀ ਮੇਰੀ ਜ਼ਿੰਮੇਵਾਰੀ ਤੇ ਆਇਆ ਸੀਗਾ ਵੀ ਹਾਂ ਵੀ ਪਾਜੀ ਵੀ ਤੁਸੀਂ ਕਿਹਾ ਵੀ ਕਮੇਟੀ ਨੇ ਫੈਸਲਾ ਲੈ ਲਿਆ ਆ ਵੀ ਹੁਣ ਅਰਸ਼ ਖੇਡੂਗਾ ਹਨਾ ਤਾਂ ਉਸੇ ਗੱਲ ਕਰਕੇ ਮੈਂ ਸੱਦਿਆ ਕਿ ਨਹੀਂ ਤਾਂ ਉਹ ਤਾਂ ਕਹਿੰਦੇ ਵੀ ਮੈਂ ਕੱਲ ਨੂੰ ਵਾਪਸ ਨਹੀਂ ਚਲ ਜਾਣਾ ਤੇ ਅੱਜ ਮੈਂ ਸ਼ੌ피 ਸ਼ਾਕ ਮੈਂ ਆਪਣੀ ਕਰਨਾ ਜੋ ਕਰਨਾ ਮਾੜਾ ਮੋਟਾ ਹਨਾ ਬੱਚਿਆਂ ਦੀ ਸੰਭਾਲ ਲੈਣਾ ਤੇ ਜਦੋਂ ਆਇਆ ਆ ਫਿਰ ਵਿੱਚ ਉੱਥੇ ਗਰਾਊਂਡ 'ਚ ਬਹੁਤ ਗੱਲਾਂ ਸ਼ੁਰੂ ਹੋ ਗਈਆਂ ਵਿੱਚ ਬੰਦੇ ਕਹਿਣ ਲੱਗ ਪਏ ਪਈ ਅਰਸ਼ ਨੂੰ ਆਹ ਮੈਚ 'ਚ ਨਹੀਂ ਬਿਠਾ ਦਵੋ ਵਿੱਚ ਕਹਿਣ ਲੱਗ ਪਏ ਪਈ ਅਰਸ਼ ਨੂੰ ਆਹ ਟੂਰਨਾਮੈਂਟ 'ਚ ਬਿਠਾ ਦਵੋ ਅਗਲਾ ਟੂਰਨਾਮੈਂਟ ਖਿਡਾ ਲ ਉਹ ਸਾਡਾ ਫੈਸਲਾ ਆ ਸਗਾ ਵੀ ਆ ਕੇ ਬੰਦਾ ਕਹਿ ਦੂਗਾ ਵੀ ਹਾਂ ਵੀ ਮੇਰੇ ਤੋਂ ਗਲਤੀ ਹੋ ਗਈ ਸੀ ਜੋ ਵੀ ਸੀਗਾ ਪਰ ਮੇ ਫਿਰ ਆਪਾਂ ਆਈ ਸੀਗਾ ਤੇ ਉਹ ਆ ਕੇ ਮੰਨ ਜਾਊਗਾ ਤਾਂ ਉਹ ਖੇਡੂਗਾ ਮੈਚ ਅਗਲਾ ਹਾਂਜੀ ਤੇ ਉਸ ਗੱਲ 'ਚ ਹੁਣ ਦੇਖੋ ਵੀ ਕੋਈ ਛੋਟਾ ਪਲੇਅਰ ਨਹੀਂ ਹੈਗਾ ਹਨਾ ਤੇ ਮੈਂ ਉਹਨੂੰ ਕਿਹਾ ਸੀ ਵੀ ਆ ਜਾ ਸਾਡੀ ਕਮੇਟੀ ਵੱਲੋਂ ਹੀ ਫੈਸਲਾ ਲਿਆ ਗਿਆ ਕੋਈ ਸਿੱਕ ਬੰਦੇ ਦਾ ਫੈਸਲਾ ਨਹੀਂ ਹੈਗਾ ਹਨਾ ਹਾਂਜੀ ਹਾਂਜੀ ਅਸੀਂ ਪੰਜ ਮੈਂਬਰਾਂ ਦੀ ਕਮੇਟੀ ਦੇ ਸੰਝਾ ਨਹੀਂ ਕੀਆ ਸੀ ਹਾਂ ਗੱਲ ਸਹੀ ਹੈ ਹਨਾ ਹਾਂਜੀ ਤੇ ਮੁੜ ਕੇ ਉੱਥੇ ਰੌਲਾ ਪੈ ਗਿਆ ਵੀ ਇਹਨੂੰ ਖੇਡਣ ਨਹੀਂ ਦੇਣਾ ਇਹਨੂੰ ਆ ਨਹੀਂ ਕਰਨਾ ਹਾਂਜੀ ਤੇ ਇਹਨਾ ਚੱਕਰਾਂ ਦੇ ਵਿੱਚ ਫਿਰ ਸਾਨੂੰ ਵੀ ਆਪਣਾ ਡਿਸੀਜਨ ਲੈਣਾ ਪਿਆ ਡਿਸੀਜਨ ਤੇ ਚਲੋ ਫਿਰ ਹੁਣ ਦੇਖੋ ਪਲੇਅਰ ਆ ਹਨਾ ਆਪਣਾ ਵੱਡਾ ਆ ਛੋਟਾ ਆ ਸਾਡੀ ਜ਼ਿੰਮੇਵਾਰੀ ਬਣਦੀ ਆ ਆਪਾਂ ਪਲੇਅਰ ਨੂੰ ਸਾਨੂੰ ਖੜਨਾ ਪੈਣਾ ਆ ਉਸ ਦਿਨ ਫੇ ਮੈਂ ਆਪਾਂ ਪਲੇਅਰ ਨਾਲ ਖੜੇ ਆ ਸਾਡਾ ਕਲੱਬ ਸਾਰਾ ਖੜੇ ਆ ਪਲੇਅਰ ਨਾਲ ਵੀ ਹਾਂ ਵੀ ਜੇ ਸਾਡੀ ਸਾਨੂੰ ਸੱਦ ਕੇ ਦੁਆਰਾ ਤੁਸੀਂ ਗਰਾਊਂਡ ਵਿੱਚ ਬੁਲਾ ਕੇ ਤੁਸੀਂ ਫੇ ਕਹਿੰਦੇ ਵੀ ਨਹੀਂ ਖੇਡਣਾ ਇਹ ਤਾਂ ਮਾੜੀ ਗੱਲ ਆ ਤੇ ਉਸ ਗੱਲ ਵਿੱਚ ਮੈਂ ਵੀ ਉਸ ਰਾਤ ਨੂੰ ਆਪਣਾ ਸਤੀਫਾ ਦਿੱਤਾ ਸੀ ਪ੍ਰਧਾਨ ਜੀ ਵੱਲੋਂ ਓਕੇ ਜੀ ਤੇ ਆਹ ਉਹ ਦਿਨ ਮੇਨ ਗੱਲ ਹੋਈ ਸੀਗੀ ਆਰਸ਼ ਨੇ ਆਰਸ਼ ਦਾ ਉੱਚ ਕੋਈ ਖਸੂਰ ਨਹੀਂ ਸੀਗਾ ਉਸ ਦਿਨ ਸਾਡੀ ਕਮੇਟੀ ਦਾ ਹੀ ਫੈਸਲਾ ਇਸ ਵੇਰੇ ਹੋਇਆ ਸੀਗਾ ਪਹਿਲੀ ਮੀਟਿੰਗ ਮੈਚ ਤੋਂ ਖਾਤੋਂ ਪਹਿਲਾਂ ਮੀਟਿੰਗ ਆਈ ਹੋਈ ਸੀ ਕਿ ਆ ਉਕੇ ਇਹ ਕਾਰਨ ਸੀਗਾ ਵੀ ਅਰਚ ਵੀ ਆਇਆ ਗਰਾਊਂਡ ਜਾਂ ਬੁਲਾਇਆ ਗਿਆ ਫੋਨ ਕਰਕੇ ਕਮੇਟੀ ਨੇ ਸਾਰੀ ਪਹਿਲਾਂ ਸਹਿਮਤ ਹੋਈ ਸੀਗੀ ਬਾਅਦ ਵਿੱਚ ਉਥੇ ਡਿਸਐਗਰੀ ਹੋ ਗਏ ਸਾਰੇ ਗਰਾਊਂਡ ਦੇ ਵਿੱਚ ਹਾਂ ਸਾਰੇ ਸਾਰੇ ਸਹਿਮਤ ਹੋਈ ਸੀਗੇ ਅਸੀਂ ਪੰਜ ਮੈਂਬਰ ਸੀ ਪੰਜੇ ਸਹਿਮਤ ਹੋਈ ਸੀ ਇਸ ਗੱਲ ਵਾਸਤੇ ਤੇ ਉਹ ਦੇਖੋ ਉਸ ਗੱਲ ਤੋਂ ਬਾਅਦ ਸਾਡਾ ਕੋਈ ਕਈ ਗੱਲਾਂ ਉੱਠੀਆਂ ਨੇ ਹਨਾ ਤੇ ਮੇਰਾ ਵੀ ਦੇਖੋ ਆ ਵੀਡੀਓ ਬਣਾ ਦਾ ਕਿਸੇ ਨੂੰ ਟਾਰਗਟ ਕਰਨ ਦਾ ਨਹੀਂ ਕਿਸੇ ਨੂੰ ਚੰਗਾ ਮਾੜਾ ਕਹਿਣ ਦਾ ਨਹੀਂ ਹੈਗਾ ਮੈਂ ਸਿਰਫ ਆਪਣੀ ਗੱਲ ਆਖਾ ਕਰ ਰਿਹਾ ਭਈ ਜਿਹੜਾ ਮੇਰਾ ਉਥੇ ਨਾਂ ਬੋਲਿਆ ਗਿਆ ਸੀਗਾ ਤੇ ਮੈਨੂੰ ਵੀ ਬਹੁਤ ਇੱਥੋਂ ਵੀ ਫੋਨ ਤੇ ਬਾਹਰੋਂ ਵੀ ਬੜੇ ਫੋਨ ਆਏ ਨੇ ਭਾਈ ਕੀ ਚੱਕਰ ਹੋ ਗਿਆ ਜਿਹੜਾ ਤੁਸੀਂ ਤੁਹਾਨੂੰ ਮੈਚ पे ਛੱਡ ਕੇ ਆ ਗਏ ਹਾਂ ਹਾਂਜੀ ਤੇ ਇਹ ਸਿਰਫ ਆਪਣਾ ਮੈਂ ਪਾਸਾ ਕਲੀਅਰ ਹੀ ਕਰਨਾ ਆ ਇੱਥੇ ਆਪਣੇ ਵੱਲੋਂ ਕਿਸੇ ਨੂੰ ਕੋਈ ਕਿਸੇ ਦੇ ਵਿਰੁੱਧ ਜਾ ਕੇ ਵੀਡੀਓ ਨਹੀਂ ਆਪਾਂ ਪਾ ਰਹੇ ਸਿਰਫ ਇਹ ਕਪੜੀ ਸਾਈਡ ਆਪਾਂ ਕਲੀਅਰ ਕਰ ਰਹੇ ਹਾਂ ਓਕੇ ਭਾਈ ਨਾ ਧੰਨਵਾਦ ਭਾਜੀ ਕਿਸੇ ਲੋਕਾਂ ਨੂੰ ਕਲੀਅਰਿਫਿਕੇਸ਼ਨ ਕੀਤਾ ਤੇ ਨਾਲ ਹੋਰ ਵੀ ਤੁਹਾਡੀ ਸਾਰੀ ਕਲੱਬ ਵੀ ਨਾਲ ਹੀ ਫਿਰ ਵਾਪਸ ਆ ਗਈ ਸੀਗੀ ਇਹ ਇਹ ਫਿਰ ਇੰਨਾ ਮੁੱਦਾ ਜ਼ਿਆਦਾ ਤੇਜ਼ ਹੋ ਗਿਆ ਜੀ ਉੱਥੇ ਵੀ ਖੇਡਣ ਦਾ ਅੰਦਾਜ਼ ਯਾਨੀ ਕਿ ਜੇ ਖੇਡਣਾ ਨਹੀਂ ਡਿਸਾਈਡ ਕੀਤਾ ਦੇਖੋ ਮੈਂ ਤਾਂ ਉਦੋਂ ਕਹਿੰਦਾ ਵੀ ਚਲੋ ਵਧੀਆ ਗੱਲ ਹੈ ਇੱਕ ਪਲੇਅਰ ਨਾਲ ਸਾਡੇ ਸਾਰੇ ਪਲੇਅਰ ਖੜੇ ਉਦੋਂ ਹੋਏ ਆ ਹਨਾ ਵੀ ਦੇਖੋ ਜੇ ਆਪਾਂ ਪਲੇਅਰ ਗੱਲ ਤੋਂ ਤਾਂ ਆਪਾਂ ਨੂੰ ਸੁਝਾ ਸਕਦੇ ਆ ਉਹਦੇ ਪਲੇਅਰ ਸਹੀ ਸੀਗਾ ਸਾਡੇ ਜਿੰਨੇ ਪਲੇਅਰ ਸੀਗੇ ਕਹਿੰਦੇ ਭਾਜੀ ਵੀ ਆਪਾਂ ਨੂੰ ਸਾਨੂੰ ਪਲੇਅਰ ਨਾਲ ਖੜਨਾ ਚਾਹੀਦਾ ਹੈ ਇਸ ਗੱਲ ਤੇ ਉਹ ਵੀ ਦੇਖੋ ਪਲੇਅਰ ਗਰਾਊਂਡ 'ਚ ਆਇਆ ਗਰਾਊਂਡ 'ਚ ਆਏ ਪਲੇਅਰ ਨੂੰ ਵਾਪਸ ਖੇਡਣਾ ਦੇਣਾ ਬਹੁਤ ਮਾੜੀ ਗੱਲ ਹੈ ਮੇਰੇ ਹਿਸਾਬ ਨਾਲ ਕਿਸੇ ਵੀ ਫੋਟੇਸ਼ਨ ਵਾਸਤੇ ਜਦ ਤੱਕ ਸਾਰਾ ਕੁਝ ਪਹਿਲਾਂ ਕਲੀਅਰ ਕੀਤਾ ਹੋਵੇ ਹਨਾ ਤੇ ਕਾਲਾ ਸੀਗਾ ਕਾਲਾ ਵੀ ਕਹਿੰਦਾ ਭਾਜੀ ਮੇਰਾ ਵੀ ਦਿਲ ਨਹੀਂ ਕਰਦਾ ਕਿੱਦਾਂ ਮੈਨ ਕਲੀਅਰ ਹੋ ਗਈ ਹੈ ਸਾਰਾ ਕੁਝ ਕਲੀਅਰ ਕਰਕੇ ਹੀ ਬੰਦੇ ਨੂੰ ਫੋਨ ਕਰਕੇ ਸੱਦਾ ਗਿਆ ਸੀ ਉੱਥੇ ਹਾਂਜੀ ਬਿਲਕੁਲ ਨਾ ਸਹੀ ਹੈ ਭਾਜੀ ਥੈਂਕ ਯੂ ਤੁਸੀਂ ਕਲੀਅਰਿਫਿਕੇਸ਼ਨ ਦਿੱਤਾ ਆਸ ਕਰਦੇ ਹਾਂ ਵੀ ਲੋਕਾਂ ਸਾਡੇ ਇਹ ਗੱਲ ਕਲੀਅਰ ਤੇ ਸਪਸ਼ਟ ਹੋ ਗਈ ਹੋਗੀ ਇਹ ਕਾਰਨ ਸਹੀ ਆ ਧੰਨਵਾਦ ਹਾਂਜੀ ਬਿਲਕੁਲ ਜੀ ਧੰਨਵਾਦ ਤੁਹਾਡਾ ਥੈਂਕ ਯੂ ਕਾਲੀ ਜੀ ਥੈਂਕ ਯੂ ਐਸੇ ਤਰ੍ਹਾਂ ਕਬੱਡੀ ਰੀਆਂ ਘੈਂਟ ਤੇ ਨਵੇਂ ਅਪਡੇਟਸ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬੋਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੇ ਨਵੀਂ ਅਪਡੇਟ ਮਿਲ ਸਕੇ ਧੰਵਾਦ ਜੀ